ਵੇ ਦਿਓਰਾ।
ਹਾਂਜੀ ਭਾਬੀ।
ਆ ਖਲਾਰਾ ਪਾ ਕੇ ਚੱਲ ਜਾਣਾ ਹੈ, ਸਾਂਭਣਾ ਕਿੰਨੇ ਹੁੰਦਾ ਹੈ?
ਓ ਭਾਬੀ।
ਹੁਣ ਭਾਬੀ ਭਾਬੀ ਕਰਦਾ, ਮੁੜ ਕੇ ਤੇਰਾ ਵਿਆਹ ਹੋ ਗਿਆ ਨਾ ਤਾਂ ਪੁੱਛਣਾ ਤੱਕ ਵੀ ਨਹੀਂ ਹੈਗਾ।
ਨਹੀਂ ਭਾਬੀ, ਏਦਾਂ ਥੋੜਾ ਹੁੰਦਾ ਵਾ।
ਵੇ ਗੱਲ ਸੁਣ।
ਹਾਂਜੀ।
ਆ ਜਿਹੜੀ ਕੁੜੀ ਨੂੰ ਤੂੰ ਰੋਜ਼ ਵੇਹਨਾ ਆ ਕੋਠੇ ਚੜ੍ਹ ਚੜ੍ਹ ਕੇ, ਤੇਰੀ ਗੱਲਬਾਤ ਤੇਰੇ ਨਾਲ ਕੋਈ?
ਕੌਣ?
ਹੈਂ?
ਉਹ ਨਹੀਂ ਭਾਬੀ, ਨਹੀਂ, ਨਹੀਂ।
ਦੱਸ ਖਾਂ।
ਉਹ ਨਹੀਂ ਭਾਬੀ।
ਲੈ, ਭਾਬੀਆਂ ਨਾਲ ਵੀ ਕੋਈ ਗੱਲ ਲੁਕੋਈ ਦੀ ਹੁੰਦੀ ਹੈ, ਬੇਵਕੂਫਾ।
ਭਾਬੀ, ਤੁਸੀਂ ਦੱਸ ਦੇਣਾ ਵਾ।
ਨਹੀਂ ਦੱਸਦੀ ਕਿਸੇ ਨੂੰ।
ਭਾਬੀ, 3-4 ਸਾਲ ਤੋਂ ਉਹਨੂੰ ਮੈਂ ਪਸੰਦ ਕਰਦਾ, ਬੜਾ ਹੀ ਪਸੰਦ ਕਰਦਾ ਆ।
ਤੈਨੂੰ ਵੀ ਪਸੰਦ ਕਰਦੀ ਹੈ?
ਆਹੋ ਭਾਬੀ, ਕਰ ਹਾਂ ਰਿਸ਼ਤੇ ਦੀ ਗੱਲ ਕੋਈ।
ਚੱਲ ਠੀਕ ਹੈ, ਦੱਸ ਦੇ ਤੇਰੇ ਭਰਾ ਨੂੰ ਅੱਜ।
ਓ ਭਾਬੀ।
ਜਿਹੜਾ ਤੂੰ ਆਸ਼ਕੀਆਂ ਮਾਰਦਾ।
ਭਾਬੀ, ਤੂੰ ਨਹੀਂ ਕਿਹਾ ਸੀ, ਮੈਂ ਕਿਸੇ ਨੂੰ ਨਹੀਂ ਦੱਸਾਂਗੀ।
ਕੋਠੇ ਚੜ੍ਹ ਚੜ੍ਹ ਕੇ। ਮੰਮੀ ਕਹਿੰਦੀ ਸੀ, ਮੇਰਾ ਵੱਡਾ ਮੁੰਡਾ ਤੇ ਹੈਗਾ ਬੇਕਾਰ ਤੇ ਛੋਟਾ ਹੀ ਮੁੰਡਾ ਬੜਾ ਚੰਗਾ। ਦੱਸਦੀ ਤੇਰੀਆਂ ਕਰਤੂਤਾਂ ਸਾਰੀਆਂ।
ਓ ਭਾਬੀ, ਨਾ ਦੱਸੀਂ।
ਕਿਉਂ, ਕਿਹੜੀ ਗੱਲੋਂ ਨਾ ਦੱਸਾਂ? ਤੂੰ ਮੁੰਦਰੀ ਪਵਾਣੀ ਮੈਨੂੰ ਮਿਲਣੀ ਵਿੱਚ ਆਪਣੇ ਵਿਆਹ ਤੇ?
ਪਵਾ ਦਾਂਗਾ ਮੁੰਦਰੀ ਮੈਂ।
ਪਵਾ ਦੇਂਗਾ?
ਆਹੋ।
ਚੈਨ, ਚੈਨ ਵੀ?
ਚੈਨ ਹੀ ਪਾ ਦਾਂਗਾ, ਚੈਨ ਹੀ ਪਵਾ ਦਾਂਗਾ।
ਫੇਰ ਲੁਕੋ ਸਕਦੀ ਆਂ, ਤੇਰੇ ਰਿਸ਼ਤੇ ਦੀ ਵੀ ਗੱਲ ਬਣਾ ਸਕਦੀ ਮੈਂ।
ਠੀਕ ਆ ਭਾਬੀ, ਪੱਕਾ ਨਾ?
ਸੱਚੀ ਕਹਿਣ ਡਈ ਆਂ, ਮਰ ਜਾਣਿਆ।